ਲਓ ਜੀ ਮਿੱਤਰੋ, ਲੱਗਿਆ ਜੀ ਆਪਾਂ ਕਣਕ ਬੀਜਣ। ਤੇ ਕਣਕ ਕਿਹੜੀ ਬੀਜਦੇ ਆ, ਕੀ ਗੱਲਬਾਤ ਆ, ਸਾਰੀ ਇਨਫੋਰਮੇਸ਼ਨ ਦੇਵਾਂਗੇ ਅੱਜ। ਕਿੰਨਾ ਰੇਹ ਪਾਉਣੇ ਆਪਾਂ, ਬਣੇ ਹੋਏ ਅੱਜ ਦੇ ਬਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਗੇਤੀ ਕਣਕ ਆਪਾਂ ਦੋ ਵਾਰ ਚ ਬੀਜਦੇ ਆ, ਕੁਛ ਗੇਤੀ ਕੁਛ ਪਛੇਤੀ। ਤੇ ਗੇਤੀ ਆਪਾਂ ਪਹਿਲਾਂ ਬੀਜਤੀ ਤੇ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ, ਤੇ ਅੱਜ ਪਛੇਤੀ ਆ, ਮਤਲਬ ਥੋੜ੍ਹੀ ਜਿਹੀ ਪਛੇਤੀ ਵੀ ਨਾ ਮੰਨ ਲਓ, ਅੱਜ ਸੱਤ ਅੱਠ ਤਰੀਕ ਹੈ ਤੇ ਬੀਜਣ ਲੱਗੇ ਹੋਇਆਂਗੇ। ਤੇ ਪੂਰੀ ਇਨਫੋਰਮੇਸ਼ਨ ਆਪਾਂ ਅੱਜ ਦੇ ਬਲੌਗ 'ਚ ਦੇਵਾਂਗੇ, ਬਣੇ ਰਹੋ ਜੀ ਅੱਜ ਦੇ ਬਲੌਗ ਦੇ ਨਾਲ। ਤੇ ਬਾਕੀ ਲਿਆਂਦਾ ਰੇਹ ਵੀ ਆਪਾਂ ਨੇ ਹੁਣ ਸੱਤ ਸੌ ਪੈਂਤੀ ਦੇ ਟਰਾਲੀ ਜੋੜ ਕੇ ਚੱਕ ਲਿਆ ਸੀਗੇ। ਇਧਰ ਜੱਸੀ ਲੱਗਿਆ ਕਣਕ ਬੀਜਣ, ਸੁਬਾਹ ਸੁਬਾਹ ਆ ਗਏ ਸੀਗੇ ਉਹਨਾਂ ਕਣਕ ਬੀਜਣ। ਇੱਧਰ ਬੀਜਤਾ ਕੀਲਾ ਸਾਰਾ ਤਾਂ, ਤੇ ਬਾਕੀ ਇੱਧਰ ਬੀਜਤਾ ਕੀਲਾ ਸਾਰਾ ਸੁਬਾਹ ਸੁਬਾਹ ਅੱਜ। ਤੇ ਬਾਕੀ ਕਰਚੇ ਪਏ ਆਗੇ ਸਾਰੇ ਆਹ। ਬਾਕੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਸੁਪਰ ਸੀਡਰ ਦੀ। ਬਾਕੀ ਜਿਹੜੀ ਅੱਜ ਜਿਹੜੀ ਆਪਾਂ ਕਣਕ ਬੀਜ ਦਿਆਂਗੇ, ਅੱਠ ਸੌ ਛੱਬੀ ਬੀਜ ਦਿਆਂ ਬੀਜ ਲੱਗਿਆ ਪਿਆ ਭਰਨ ਬੰਦਾ ਜਿਹਾ ਸੁਪਰ ਸੀਡਰ ਨੂੰ ਖੇਲ ਆ ਹੈ।
ਉਹ ਦੂਜਾ ਵੀ ਪਾਉਣਾ ਹੋਵੇ, ਦੂਜਾ ਵੀ ਪਾਉਣਾ ਨਾਲ।
ਹਾਂ, ਦੂਜਾ ਪਾ ਦੇ ਨਾਲ। ਤੇ ਮਿੱਤਰੋ ਨਾ ਆਪਾਂ ਰਲਾ ਕੇ ਪਾਉਣੇ ਆਗੇ ਬਾਰਾਂ ਬੱਤੀ, ਠੀਕ ਹੈ, ਤੇ ਡੀ ਏ ਪੀ
ਅੱਧੀ ਬੋਰੀ ਆ ਆਹ ਪਾਤੀ
ਪਾ ਦੇ, ਪਾ ਦੇ,
ਬਾਲਟੀ ਪਾਈ ਹੋਈ।
ਹਾਂ ਪਾ ਦੇ ਦੇਖ ਕੇ। ਆਹ ਦੇ ਮਿੱਤਰੋ ਬਾਰਾਂ ਬੱਤੀ ਤੇ ਡੀ ਏ ਪੀ ਰਲਾ ਕੇ ਪਾਈ ਜਾਂਦੇ, ਇੱਕ ਥੈਲਾ ਤੇ ਇੱਕ ਥੈਲਾ ਉਹਦਾ, ਇੱਕ ਥੈਲਾ ਉਹਦਾ। ਤੇ ਕਣਕ ਦਾ ਜਿਹੜਾ ਬੀਜ ਆ ਮਿੱਤਰੋ, ਇਹ ਲੱਗਿਆ ਹੁਣ ਅੱਠ ਸੌ ਛੱਬੀ ਬੀਜਣ, ਤੇ ਇੱਕ ਸੌ ਸਤਾਸੀ ਬੀਜ ਪਹਿਲਾਂ ਬੀਜਤਾ ਆਪਾਂ ਨੇ ਹਫ਼ਤਾ ਕੁ ਪਹਿਲਾਂ, ਜਿਹੜਾ ਤੁਹਾਨੂੰ ਦੱਸਿਆ ਸੀਗਾ। ਤੇ ਨਾਲ ਤਿੰਨ ਸੌ ਸਤਾਈ ਉਹ ਬੀਜਿਆ ਗਿਆ ਪਹਿਲਾਂ। ਬੀਜ ਆਪਾਂ ਅਲੱਗ ਦੋ ਤਿੰਨ ਬੀਜ ਦਿੰਦੇ ਹਾਂ। ਬਾਕੀ ਝਾੜ ਆ ਜਿਹੜਾ ਉਹ ਤਾਂ ਕੁਦਰਤ 'ਤੇ ਡਿਪੈਂਡ ਕਰਦਾ, ਮੌਸਮ 'ਤੇ। ਬਾਕੀ ਮਿੱਤਰੋ ਜ਼ੋਰ ਆਪਾਂ ਜਿਵੇਂ ਕਹਿੰਦੇ ਹਰੇਕ ਆਪਦਾ ਲਾ ਕੇ ਖੜਦਾ ਪੂਰਾ।
ਚੱਕ ਲਾਵੇਂਗਾ।
ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਵੀਡੀਓ ਨੂੰ। ਹੈਂ ਚਲਾ ਦੋ ਇਹਨੇ। ਲੈ ਮਿੱਤਰੋ ਬੰਨ ਲਾ ਜੱਸੀ ਨੇ ਪਰਨਾ ਸਿਰ ਤੇ, ਹੁਣ ਇਹ ਚਲਾਊਗਾ। ਤੇ ਪਹਿਲੇ ਇਹਦੇ ਵਿੱਚ ਹੀ ਆਪਾਂ ਇਹਨੂੰ ਚਲਾਉਣੇ ਆਗੇ, ਠੀਕ ਹੈ। ਚੱਲੀ ਤਾਂ ਦੂਜੇ 'ਚ ਵੀ ਜਾਂਦਾ, ਫਿਰ ਸਪੀਡ ਥੋੜ੍ਹੀ ਜ਼ਿਆਦਾ ਹੋ ਜਾਂਦੀ ਆ। ਤੇ ਪਹਿਲੇ ਇਹਦੇ ਵਿੱਚ ਹੀ ਆਪਾਂ ਬੀਜਦੇ ਹਾਂ ਹੁਣ ਜ਼ਿਆਦਾਤਰ।
ਬੀਜ ਆਪਾਂ ਸਾਰਾ ਲਗਭਗ ਘਰ ਦੀ ਪਾਇਆ ਗਾ, ਦੋ ਕੁ ਕਿੱਲਿਆਂ 'ਚ ਹੀ ਥੈਲੀ ਦਾ ਪਾਇਆ। ਬੀਜ ਥੈਲੀ ਦਾ ਹੋਵੇ ਚਾਹੇ ਘਰ ਦਾ, ਬੀਜ ਤਾਂ ਮਤਲਬ ਊਂ ਸਾਫ਼ ਸੁਥਰਾ ਕਰਕੇ ਪਾਵੇ, ਬੀਜ ਤਾਂ ਸਹੀ ਰਹਿੰਦਾ ਗਾ। ਬਾਕੀ ਜਿਹੜੇ ਕਣਕ ਨੂੰ ਆਪਾਂ ਬੀਜ ਨੂੰ ਦਵਾਈ ਲਾਉਣੇ ਆ ਨਾ, ਆਹ ਦਵਾਈ ਲਾ ਕੇ ਪਾਈ ਆਪਾਂ ਸਾਰੀ। ਇਹ ਟੈਬੂਕੋਨਾਜ਼ੋਲ ਆਉਂਦਾ ਜਿਹੜਾ ਸਾਲਟ ਦੋ ਪਰਸੈਂਟ ਸੁੱਕਾ, ਉਹ ਲਾਉਣੇ ਆ। ਇਹ ਟੈਬੂਕੋਨਾਜ਼ੋਲ ਜਿਹੜਾ ਸਾਲਟ ਆਉਂਦਾ, ਇਹ ਵੱਧ ਚ ਪਰਸੈਂਟ 'ਚ ਵੀ ਆਉਂਦਾ, ਜਿਵੇਂ ਪੰਜ ਪਰਸੈਂਟ 'ਚ ਲਿਕੁਇਡ ਵੀ ਆਉਂਦੇ ਨੇ, ਅਤੇ ਆਪਾਂ ਦੋ ਪਰਸੈਂਟ ਹੀ ਲਾਇਆ ਜਿਹੜਾ ਥੈਲੀ ਦਾ ਆਉਂਦਾ। ਥੈਲੀ ਨੂੰ ਮਤਲਬ ਲਾਉਣ ਵਾਸਤੇ ਆਉਂਦਾ ਗਾ, ਦੋ ਪਰਸੈਂਟ ਸੁੱਕਾ ਪੁੜੀਆਂ 'ਚ ਆਉਂਦਾ। ਚਲੋ ਚਲਾਉਣੇ ਆ ਹੁਣ ਆਪਾਂ, ਬਾਕੀ ਤੁਹਾਨੂੰ ਸਫਾਈ ਚੈੱਕ ਕਰਾਉਣੇ ਆ ਅਤੇ ਕਿੰਨੀ ਕੁ ਸਪੀਡ ਆ ਗਈ ਕਰਾਉਣਾ ਚੈੱਕ। ਬਾਕੀ ਬਾਬਿਓ, ਜੇ ਵੀਰ ਭਾਈ ਨੂੰ ਕਿਸੇ ਨੂੰ ਹੋਰ ਵੀ ਨੌਲੇਜ ਆਉਂਦੀ ਆ ਸੁਪਰ ਸੀਡਰ ਬਾਰੇ, ਠੀਕ ਹੈ, ਉਹ ਵੀ ਆਪਣੇ ਕਮੈਂਟਾਂ 'ਚ ਜ਼ਰੂਰ ਸੁਝਾਅ ਦਿਆ ਕਰੋ। ਬਾਕੀ ਆਪਾਂ ਇਹ ਸੁਪਰ ਸੀਡਰ ਚਲਾਉਣਾ ਇੱਕ ਵਾਰ ਅਤੇ ਉਹ ਗੇਅਰ ਪਾਉਣਾ ਮਤਲਬ ਪੀਟੀਓ ਵਾਲਾ, ਉਦੋਂ ਉੱਪਰ ਚੱਕ ਕੇ ਪਾਉਣੇ ਆਗੇ ਵੀ ਫਿਰ ਪੀਟੀਓ 'ਤੇ ਜ਼ੋਰ ਪੈਂਦਾ ਨਾ। ਚਲਾ ਦਿੱਤਾ। ਬਾਕੀ ਤੁਸੀਂ ਸਫਾਈ ਚੈੱਕ ਕਰੋ ਮਗਰ। ਤੇ ਨਾ ਜਿਹੜਾ ਇਹ ਕੇ ਐਸਾਂ ਦਾ ਸੁਪਰ ਸੀਡਰ ਆਪਣੇ ਕੋਲੇ, ਜਿਵੇਂ ਤੁਸੀਂ ਦੇਖ ਹੀ ਲੈਤਾ, ਤੇ ਇਹਦੇ ਨਾਲ ਸਾਈਡ ਤੇ ਪਿੰਨ ਜੀ ਆਉਂਦੀ ਆ, ਆਹ ਆਹ ਸਾਈਡ ਤੇ ਖਿੱਚਣ ਨੂੰ, ਇਹਦਾ ਪੋਰ ਇਹਦੇ ਸਾਈਡ ਤੇ ਆਉਂਦਾ ਦੇ ਆਹ ਦਾਣੇ, ਇਹਦੇ ਦਾਣੇ ਨੇ ਜਿਹੜੇ ਤਵੀ ਦੇ ਬਾਹਰ ਕਿਰਦੇ ਆ, ਤੁਸੀਂ ਦੇਖ ਹੀ ਸਕਦੇ ਹੋ ਇਹਦੇ ਤਵੀ ਦੇ ਬਾਹਰਲੇ ਪਾਸੇ ਦਾਣੇ ਪੈਂਦੇ ਆ। ਬਾਕੀ ਤੋਰਾ ਚੈੱਕ ਕਰੋ ਟਰੈਕਟਰ ਦਾ। ਗਿੱਲ ਵੀ ਜਮਾਂ ਬੱਤ ਦੀ ਆ ਵੀਰੇ, ਬਾਹਲੀ ਜ਼ਿਆਦਾ ਨਜਾਇਜ਼ ਗਿੱਲ ਵੀ ਨਹੀਂ, ਠੀਕ ਆ। ਵੀ ਜਿੰਨੀ ਕੁ ਸੁਪਰ ਸੀਡਰ ਨੂੰ ਚਾਹੀਦੀ ਆ ਵੀ ਗਿੱਲ ਹੋਣੀ ਵੀ ਚਾਹੀਦੀ ਆ, ਵੀ ਐ ਨਹੀਂ ਹੈ ਵੀ ਨਜਾਇਜ਼ ਸੁੱਕ 'ਚ ਇਹ ਉਨੀ ਇਹ ਮਤਲਬ ਸੁਪਰ ਸੀਡਰ ਜਿਹੜੀ ਬਾਹਲੀ ਸੁੱਕ 'ਚ ਇਹ ਕਾਮਯਾਬ ਨਹੀਂ, ਉਹ ਚੀਜ਼ ਨਹੀਂ ਹੈਗੀ ਵੀ ਆਪਣੇ ਵਾਹ ਕੇ ਹਲ ਹਲ ਤਵੀਆਂ ਨਾਲ ਬੀਜ ਦਿਆਂਗੇ ਦੂਜੀ ਮਸ਼ੀਨ ਨਾਲ, ਡਰਿੱਲ ਨਾਲ, ਉਹ ਚੀਜ਼ ਨਹੀਂ ਹੈਗੀ ਵੀ ਸੁੱਕ 'ਚ ਵੀ ਮੰਨ ਦਾਣਾ ਹਾਰਿਆ ਹੋਊਗਾ ਇਹ। ਅਤੇ ਬਾਕੀ ਇਹਨੂੰ ਗਿੱਲ ਹੋਣੀ ਜ਼ਰੂਰੀ ਹੈਗੀ, ਥੋੜ੍ਹੀ ਬੱਤ ਦੀ ਹੋਵੇ, ਬਸ ਬਾਹਲੀ ਨਜਾਇਜ਼ ਵੀ ਨਾ ਹੋਵੇ ਵੀ ਕੋਈ ਗੁੱਲੀ ਡੰਡਾ ਹੀ ਹਰੀ ਜਾਵੇ। ਬਾਕੀ ਕਮੈਂਟਾਂ 'ਚ ਸੁਝਾਅ ਜ਼ਰੂਰ ਦਿਆ ਕਰੋ ਵੀ ਜਿਹੜੀ ਆਪਾਂ ਸਪਰੇਅ ਕਰਾਉਣੇ ਆਗੇ ਮੌਕੇ ਵਾਲੀ, ਐਂ ਉਹ ਕਰਨ ਸਾਰ ਵਿੱਚ ਤਾਂ ਵੀਰ ਭਰਾ ਵੀ ਪਾਣੀ ਤੋਂ ਮੂਹਰੇ ਕਹਿੰਦੇ ਆ ਵੀ ਮੂਹਰੇ ਛਿੜਕਣ ਦਾ ਫਾਇਦਾ ਜ਼ਿਆਦਾ ਆ ਉਹਦਾ, ਤੇ ਕੁਛ ਕਹਿੰਦੇ ਆ ਕਿ ਵੀ ਇੱਦਾਂ ਹੀ ਮੌਕੇ 'ਤੇ ਛਿੜਕਾਉਣ ਦਾ। ਕਮੈਂਟਾਂ 'ਚ ਜ਼ਰੂਰ ਦੱਸਿਓ ਜੀ।